ਬਈ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ, ਸਿਹਤਾਂ ਕਾਇਮ ਰੱਖੇ, ਬਿਮਾਰੀਆਂ ਤੋਂ ਬਚਾ ਕੇ ਰੱਖੇ, ਇਹੋ ਅਰਦਾਸ ਹੈ ਪਰਮਾਤਮਾ ਅੱਗੇ। ਬਾਕੀ ਪੋਹ ਦਾ ਮਹੀਨਾ ਚੱਲਦਾ, ਸਭਾ ਆ ਰਹੀ ਹੈ, ਸਾਹਿਬਜ਼ਾਦਿਆਂ ਦਾ ਵੀ ਨਾਂ ਲਈਏ ਆਪਾਂ ਇਹ ਮਹੀਨੇ 'ਚ ਤਾਂ ਲਈਏ, ਜੇ ਜ਼ਿਆਦਾ ਨਹੀਂ ਲਏ ਹੁੰਦੇ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ। ਬਹੁਤ ਕਸ਼ਟ ਸਹੇ ਆ ਇਹ ਮਹੀਨੇ 'ਚ, ਸੋਕ ਦਾ ਮਹੀਨਾ ਹੈ, ਸੋਕ ਸੋਕ ਮਨਾਉਣਾ ਚਾਹੀਦਾ ਆਪਾਂ ਨੂੰ। ਚਲੋ ਹੁਣ ਜਦ ਛੋਟੇ ਹੁੰਦੇ ਤੇ ਜਦ ਤਾਂ ਸਭਾ ਤਾਂ ਹੁਣ ਚਾਅ ਹੁੰਦਾ, ਹੁਣ ਜਦ ਥੋੜ੍ਹਾ ਜਿਹਾ ਪਤਾ ਲੱਗਿਆ ਵੀ ਭਾਈ ਇਹ ਤਾਂ ਸੋਕ ਦਾ ਮਹੀਨਾ। ਬਾਕੀ ਕਈ ਯਾਰ ਬੰਦੇ ਤਾਂ ਦੇਖੇ ਆ, ਚਲੋ ਬਾਕੀ ਸਵਾਗਤ ਹੈ ਜੀ ਤੁਹਾਡਾ ਬਲੌਗ 'ਚ। ਕਈ ਬੰਦੇ ਦੇਖੇ ਆ ਲੰਗਰਾਂ ਦੇ ਉੱਥੇ ਵਿਰੋਧ ਕਰੀ ਜਾਂਦੇ, ਫਲਾਣਾ ਲੰਗਰ ਨਾ ਲਾਓ ਤੁਸੀਂ, ਉਹ ਹੈ ਫਲਾਣਾ ਢਿਮਕਾ। ਲੰਗਰ ਤਾਂ ਲੰਗਰ ਹੀ ਹੈ, ਕਾਹਦਾ ਮਰਜ਼ੀ ਲਾ ਦਿਓ। ਕਦੇ ਕਹਿੰਦੇ ਵੀ ਦੁੱਧ ਦਾ ਲੰਗਰ ਨਾ ਲਾਓ ਤੁਸੀਂ, ਤਾਂ ਉਰੇ ਖੁਸ਼ੀ ਮਨਾਉਂਦੇ ਆ, ਦੁੱਧ ਪੀਂਦੇ ਆ। ਦੁੱਧ ਦਾ ਲੰਗਰ ਵੀ ਜ਼ਰੂਰੀ ਹੈ, ਕਿ ਮੋਤੀ ਮਹਿਰਾ ਜੀ ਨੇ ਗੁਰੂ ਲਾਲਾਂ ਨੂੰ ਦੁੱਧ ਪਿਲਾਇਆ ਤਾ, ਦੁੱਧ ਦਾ ਲੰਗਰ ਤਾਂ ਜ਼ਰੂਰੀ ਹੈ ਲਾਉਣਾ। ਮੋਤੀ ਮਹਿਰੇ ਨੂੰ ਵੀ ਯਾਦ ਕਰਿਆ ਜਾਂਦਾ ਵਿੱਚੇ ਵੀ ਇਹ ਟਾਈਮਾਂ 'ਚ ਇੱਕਣਾ ਦੁੱਧ ਪਿਲਾਇਆ ਤਾ, ਦੁੱਧ ਦਾ ਲੰਗਰ ਵੀ। ਹੋਰ ਉੱਥੇ ਕਿਆ ਇਹ ਖੀਰ ਲਾ ਲੈਂਦੇ ਆ ਲੋਕ, ਬ੍ਰੈਡ ਪਕੌੜਾ, ਚਲੋ ਸੰਗਤ ਆਉਂਦੀ ਹੈ ਠੰਡ 'ਚ ਖਾ ਲੈਂਦੀ ਹੈ। ਕਈ ਉੱਥੇ ਵਿਦਵਾਨ ਬਣੇ ਫਿਰਦੇ ਆ, ਧੱਕੇ ਤੇ ਕਹੀ ਜਾਂਦੇ ਆ ਇਹ ਲੰਗਰ ਨਹੀਂ ਲਾਓ, ਇਹ ਤਾਂ ਵਿਆਹ ਨੂੰ ਹੁੰਦੇ ਆ, ਉਹਦੇ ਦਾ ਸ਼ੋਅ। ਉਹ ਤਾਂ ਗੱਲ ਠੀਕ ਹੈ, ਹੁਣ ਚੱਲ ਸੰਗਤ ਨੇ ਆਉਣਾ ਹੈ, ਲੰਗਰ ਵੀ ਜ਼ਰੂਰੀ ਹੈ। ਦੂਰ ਦੂਰ ਤੇ ਆਉਂਦੇ ਆ, ਵਿਦੇਸ਼ਾਂ 'ਚੋਂ ਆਉਂਦੇ ਆ, ਦੇਸਾਂ ਪ੍ਰਦੇਸਾਂ 'ਚੋਂ ਆਉਂਦੇ ਆ, ਮਤਲਬ ਲੰਗਰ ਤਾਂ ਜ਼ਰੂਰੀ ਓ ਹੈ। ਉਹ ਅਗਲੇ ਦੀ ਹੁਣ ਆਪਣੀ ਸ਼ਰਧਾ ਹੁੰਦੀ ਹੈ, ਕੋਈ ਕਾਹਦਾ ਲਾ ਦਿੰਦਾ, ਕੋਈ ਸੈਂਡਵਿਚਾਂ ਦਾ ਲਾ ਦਿੰਦਾ, ਕੋਈ ਕਾਸੇ ਦਾ ਲਾ ਦਿੰਦਾ, ਉਹ ਆਪਣੀ ਸ਼ਰਧਾ ਦੇ ਹਿਸਾਬ ਨਾਲ ਲਾਉਂਦੇ ਆ। ਕਿਸੇ ਨੂੰ ਤਕਲੀਫ ਨਹੀਂ ਹੋਣੀ ਚਾਹੀਦੀ, ਲੰਗਰਾਂ ਦਾ ਕੁਛ ਨਹੀਂ ਹੁੰਦਾ ਹੈਗਾ। ਸ਼ਰਧਾ ਤਾਂ ਉਹੀ ਹੁੰਦੀ ਹੈ, ਦਿਲ ਦੀ ਉਹ ਹੁੰਦੀ ਹੈ। ਸ਼ਰਧਾ ਤਾਂ ਜਿਹਨੇ ਮਤਲਬ ਜਿਹਨੇ ਸੋਕ ਕਰਨ ਜਾਣਾ ਉਹਨੇ ਤਾਂ ਸੋਕੇ ਕਰਨ ਜਾਣਾ, ਸੋਕੇ ਮਨਾਉਣ ਜਾਣਾ ਉੱਥੇ। ਜਿਹਨੇ ਮਟਰ ਗਸ਼ਤੀ ਕਰਨ ਜਾਣਾ ਉਹਨਾਂ ਨੂੰ ਰੋਕ ਲਓ ਤੁਸੀਂ ਜਿਹੜੇ ਕਰਦੇ ਫਿਰਦੇ ਆ। ਲੰਗਰਾਂ ਦਾ ਨਹੀਂ ਕਰਨਾ ਚਾਹੀਦਾ ਵਿਰੋਧ ਇੰਨਾ। ਬਾਕੀ ਚਲੋ ਚੱਲੀ ਜਾਂਦੇ ਆ ਕੰਮ। ਜਾਣੀ ਵੈਸੇ ਹੈ ਸੋਗ ਦੇ ਦਿਨ, ਆਪਾਂ ਨੂੰ ਸੋਗ ਕੇ ਮਨਾਉਣਾ ਚਾਹੀਦਾ। ਮਹਾਰਾਜ ਨੇ ਬਹੁਤ ਕੁਰਬਾਨੀਆਂ ਕਰੀਆਂ ਉਹਨਾਂ ਨੇ। ਬਾਕੀ ਕਰਾਉਂਗੇ ਅੱਜ ਦਰਸ਼ਨ ਜੋਤੀ ਸਰੂਪ ਸਾਹਿਬ ਦੇ ਥੋੜ੍ਹੇ ਜਿਹੇ, ਫਤਿਹਗੜ੍ਹ ਸਾਹਿਬ ਦੇ ਵੀ। ਬਾਕੀ ਬਈ ਪਾਣੀ ਪੂਣੀ ਲਾਉਂਗੇ ਹਲੇ, ਪਿੱਛੇ ਬੱਦਲ ਜਿਹਾ ਹੋਈ ਜਾਂਦਾ, ਪੂਰਾ ਚੱਲ ਪਿਆ, ਉਰੇ ਕਰਕੇ ਬੱਦਲ ਵੀ ਨਿਕਲਿਆ ਪਿਆ। ਬਰਸੀਨ ਵੱਢਣ ਆਇਆ ਤਾ ਇੱਧਰ ਹੀ ਲਾਇਆ ਵਾ ਹਲੇ ਫੌਜੀ ਸਾਹਿਬ ਕਿ ਨਹੀਂ ਵੱਢ। ਉਹ ਕਹਿੰਦਾ ਪਹਿਲਾਂ ਆਹ ਪਾ ਲੈਂਦੇ ਆ, ਫਿਰ ਤੇਰੇ ਵਾਲੀ ਪਾ ਲੂੰਗੇ ਇਕੱਠੇ ਹੀ। ਮੈਂ ਕਿਹਾ ਚੱਲ ਐਂ ਕਰ ਲੈ ਭਾਈ, ਗੱਲ ਵੀ ਠੀਕ ਆ ਉਹਦੀ, ਪਿੱਛੇ ਫੁੱਟਦੀ ਨਹੀਂ, ਫੁੱਟਦੀ ਨਹੀਂ ਹਲੇ। ਪਾਣੀ ਲਾਉਂਗੇ ਬਾਈ ਹਲੇ ਦੇਖ ਕੇ, ਪੂਰਾ ਚੱਲ ਪਿਆ, ਉਰੇ ਨੂੰ ਦੇਖ ਕੇ ਲਾਉਂਗੇ ਪਾਣੀ, ਕਿਆ ਬਣਦਾ। ਬਾਕੀ ਪੂਰਾ ਚੱਲਿਆ ਅੱਜ, ਅੱਗੇ ਤਾਂ ਪਛਵਾਈ ਚੱਲਦੀ ਹੈ ਰੋਜ਼। ਬਾਕੀ ਉੱਧਰ ਚੱਲ ਰਹੀਆਂ ਬਈ ਗੰਨੇ ਦੀਆਂ ਭਰਾਈਆਂ, ਲੱਗੇ ਹੋਏ ਆ ਮੁੰਡੇ ਲੇਬਰ। ਉਹਦੇ ਆਹ ਦੇਖ, ਆਹ ਲੱਗੇ ਹੋਏ ਆ ਗੰਨੇ ਵਾਲੇ, ਗੰਨਾ ਸਿੱਟੀ ਜਾਂਦੇ ਆ, ਪਾਣੀ ਲਾਉਣੇ ਵਾਲੇ ਪਾਣੀ ਲਾਈ ਜਾਂਦੇ ਆ। ਇੱਧਰ ਅਸੀਂ ਅਜੇ ਪਾਣੀ ਲਾਉਣਾ, ਇੱਧਰ ਬੱਤ ਵੀ ਆ ਗਿਆ, ਪਾਣੀ ਲਾਇਆ ਵਾ। ਬੱਤ ਤਾਂ ਨਹੀਂ ਆਇਆ ਹਾਲੇ ਤਾਂ, ਪੈਰ ਕੱਟਦਾ ਹੋਣਾ। ਸਨਕੋਰ ਪਾਉਣ ਦਾ ਟਾਈਮ ਹੋਣਾ, ਅਸਲੀ ਟਾਈਮ ਹੈ ਇਹ। ਐਨ ਪੂਰੀ ਇਹੋ ਜਿਹੇ ਗਿੱਲੇ 'ਚ ਗਿਰੇ ਨਾ ਉਹ ਸਨਕੋਰ, ਫਿਰ ਸਵਾਦ ਆਉਂਦਾ, ਫਿਰ ਮਾਰਦੀ ਹੈ ਇਹ। ਸੁੱਕੇ ਤੇ ਨਹੀਂ, ਜਾਂ ਬੱਤ ਆ ਜਾਂਦਾ ਨਾ ਖੇਤ, ਫਿਰ ਨਹੀਂ ਮਾਰਦੀ ਹੈ। ਬਾਕੀ ਆਪਣੀ ਆਪਣੀ ਸਮਝ ਆ ਬਈ ਸਭ ਦੀ। ਮੇਰੇ ਸੁੱਕੇ 'ਚ ਨਹੀਂ ਮੇਰੇ ਕੰਮ ਕਰਦੀ ਹੈਗੀ। ਮੈਂ ਤਾਂ ਐਨ ਜਦੋਂ ਪਾਣੀ ਲਾਤਾ, ਪਾਣੀ ਰਸ ਰਸ ਗਿਆ, ਚਾਹੇ ਕਿਤੇ ਡੈਡੀ 'ਚ ਮਾੜਾ ਮੋਟਾ ਖੜੇ ਹੀ ਹੈ, ਜਦੇ ਸਿੱਟ ਦਿੰਦੇ ਆ ਮਗਰੇ, ਫਿਰ ਕਰ ਤਾਂ ਦਿੰਦੀ ਆ ਕੁਛ ਨਾ ਕੁਛ ਪਾਉਣ ਦਾ ਫਾਇਦਾ। ਪਾ ਵੀ ਡਬਲ ਦਈਦੀ ਆ, ਕਿਉਂ ਆਪਣੇ ਕਿਹੜਾ ਕੋਈ ਜ਼ਿਆਦਾ ਮੁਰੱਬਾ, ਵਿਹਲੇ ਤਾਂ ਹੁੰਦੇ ਆ। ਇੱਕ ਪਾਸੇ ਨੂੰ ਪਾ ਦਈਦੀ ਆ ਕੇਰਾਂ, ਇੱਕ ਪਾਸੇ ਨੂੰ ਪਾ ਦਈਦੀ ਆ ਕੇਰਾਂ, ਵਧੀਆ ਤਰੀਕੇ ਨਾਲ ਪਾ ਦਈਦੇ। ਕੰਮ ਕਰਨਾ ਨਹੀਂ ਕਰਨਾ ਫਿਰ ਦੇਖੀ ਜਾਊ, ਰੱਬ ਰਾਖਾ ਉਹਦਾ। ਬਾਕੀ ਭਾਈ ਦੇਖਦੇ ਹਾਂ, ਖਾਲ ਜੀ ਸਮਾਰਦੇ ਹਾਂ, ਹੋਰ ਦਸ ਕੁ ਮਿੰਟ ਲਾ ਦਿੰਦੇ ਹਾਂ। ਵੈਸੇ ਤਾਂ ਮੈਂ ਲੇਟ ਹੋ ਗਿਆ ਅੱਜ ਸਰਹੰਦ ਤੇ। ਲਾ ਦਿੰਦੇ ਹਾਂ ਦਸ ਕੁ ਮਿੰਟ, ਚਲੋ ਕੁਛ ਤਾਂ ਹੋਊਗਾ ਹੀ ਹੇਠ ਉੱਪਰ। ਬਾਕੀ ਲਓ ਜੀ ਬਾਈ, ਜਦ ਤੇ ਪੋਹ ਦਾ ਮਹੀਨਾ ਚੜ੍ਹ ਜਾਂਦਾ, ਸੰਗਤ ਆਪਣਾ ਦਰਸ਼ਨ ਕਰਨ ਆਉਂਦੀ ਹੈ ਦੂਰ ਦੂਰ ਤੇ। ਹੁਣ ਲੋਹੜੀ ਤੱਕ ਚੱਲਣਾ ਹੈ ਗੁਰੂ ਦਾ। ਆਹ ਦੇਖੋ ਬਾਬਾ ਵਿਚਾਰਾ ਫਿਰ ਵੀ ਦਰਸ਼ਨ ਕਰਨ ਆਇਆ, ਤੁਰ ਨਾਲੇ ਤੁਰਨੇ ਤੇ ਔਖਾ। ਹਰੇਕ ਬਾਈ ਸ਼ਰਧਾਂਜਲੀ ਦੇਣ ਆਉਂਦਾ ਉਰੇ ਤਾਂ, ਖਾਸ ਕਰਕੇ ਬਹੁਤ ਪਵਿੱਤਰ ਜਗ੍ਹਾ ਹੈ ਇਹ। ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਿਆ ਤਾ, ਕਿਹਦੀ ਬਦੌਲਤ ਹੋਇਆ ਤਾ? ਬਾਬਾ ਟੋਡਰਮੱਲ ਜੀ। ਉਹਨਾਂ ਨੂੰ ਵੀ ਯਾਦ ਕਰਨਾ ਚਾਹੀਦਾ ਇਹ ਦਿਨਾਂ 'ਚ, ਉਹਨਾਂ ਨੇ ਵੀ ਬਹੁਤ ਪੁੰਨ ਵਾਲਾ ਕੰਮ ਕਰਿਆ ਤਾ। ਆਪਾਂ ਸੋਚ ਕੇ ਦੇਖੀਏ ਵੀ ਜੇ ਉਹ ਜਗ੍ਹਾ ਨਾ ਖਰੀਦਦੇ ਵੀ ਮਤਲਬ ਸੂਬੇ ਨੇ ਤਾਂ ਕੋਈ ਕਸਰ ਛੱਡੀ ਨਹੀਂ ਤੀ ਵੀ ਇਹ ਇੱਕ ਨਹੀਂ ਰੁਲਣ, ਉਹਦਾ ਇਹ ਉਹ ਥਾ, ਪਰ ਉਹ ਤਾਂ ਰੱਬ ਤੇ ਐ ਰੁਲਣਾ। ਉੱਥੇ ਤੁਹਾਨੂੰ ਵੀਡੀਓ ਪਹਿਲਾਂ ਦਿਖਾਈ ਤੀ, ਸ਼ੇਰਾਂ ਨੇ ਰਾਖੀ ਕਰੀ ਤੀ ਪਵਿੱਤਰ ਦੇਹਾਂ ਦੀ। ਉਹਨਾਂ ਨੇ ਜਦ ਸ਼ਹੀਦ ਹੋ ਗਏ ਤੇ ਬਾਬੇ ਛੋਟੇ ਸਾਹਿਬਜ਼ਾਦੇ, ਤਾਂ ਉਹਨਾਂ ਨੇ ਜੰਗਲ 'ਚ ਸਿੱਟਤੇ ਤੇ ਉੱਥੇ ਵਿੱਚ ਸ਼ੇਰਾਂ ਨੇ ਰਾਖੀ ਕਰੀ ਤੀ ਕੁੱਤੇ ਬਿੱਲਿਆਂ ਤੇ। ਉਹ ਤੁਹਾਨੂੰ ਦਿਖਾਈ ਤੀ ਵੀਡੀਓ, ਪਹਿਲੀ ਵੀਡੀਓ ਦੇਖ ਲਿਓ, ਕਰ ਲਿਓ ਦਰਸ਼ਨ ਨਾਲੇ। ਹੁਣ ਤੁਹਾਨੂੰ ਜੋਤੀ ਸਰੂਪ ਦੇ ਕਰਾਉਂਦੇ ਆ, ਬਾਹਰ ਤੇ ਕਰਾਉਂਗਾ। ਉੱਦਣ ਬਣਾਤੀ ਤੀ ਵੀਡੀਓ ਇੱਕ ਦਿਨ ਸੰਗਰਾਂਦ ਵਾਲੇ ਦਿਨ। ਬਹੁਤ ਸੰਗਤ ਆ ਵੀ, ਦੂਰ ਦੂਰ ਤੇ ਆਉਂਦੇ ਆ ਮੱਥਾ ਟੇਕਣ। ਕਈ ਤਾਂ ਵਿਦੇਸ਼ਾਂ, ਪ੍ਰਦੇਸ਼ਾਂ, ਦੇਸ਼ਾਂ ਵਿਦੇਸ਼ਾਂ ਤੇ ਵੀ ਆਉਂਦੀਆਂ ਸੰਗਤਾਂ ਬਈ। ਪੋਹ ਦਾ ਮਹੀਨਾ। ਇਹ ਗੁਰਦੁਆਰਾ ਵੀ ਸਭ ਨੂੰ ਪਤਾ ਹੀ ਹੈ ਵੀ ਇੱਥੇ ਫਤਿਹਗੜ੍ਹ ਸਾਹਿਬ ਵਿਖੇ ਆਪਣਾ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਿਆ ਸੀਗਾ ਕੰਧਾਂ ਵਿੱਚ ਚਿਣ ਕੇ। ਸੰਗਤ ਬਹੁਤ ਅੱਜ ਵੀ।
ਕਰਾਉਂਦੇ ਰਹੋਗੇ ਤੁਹਾਨੂੰ ਦਰਸ਼ਨ, ਸਭਾ ਦੇ ਵੀ ਕਰਾਉਂਗੇ, ਸਭਾ ਤੱਕ ਆਉਂਦੇ ਜਾਂਦੇ ਬਣਾਇਆ ਕਰੂੰਗੇ ਵੀਡੀਓ।